ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਹਮਣੇ ਆ ਰਹੀ ਆ, ਜਿਹਦੇ ਵਿੱਚ cm bhagwant mann ਦਾ ਇੱਕ ਐਕਸ਼ਨ ਹੁੰਦਾਗਾ। ਐਸਟੀਆਈ ਵੱਲੋਂ ਜਾਂਚ ਕੀਤੀ ਜਾਂਦੀ ਹੈ, 328 ਸਰੂਪ ਜਿਹੜੇ ਗਾਇਬ ਹੁੰਦੇ ਆ ਤੇ ਉਹਦੀ ਭਾਲ ਕੀਤੀ ਜਾਂਦੀ ਹੈ। 100 ਸਰੂਪ ਲੱਭ ਵੀ ਗਿਆ। ਤੇ ਜਿਹੜੀ ਹੁਣ ਮੈਂ ਵੀਡੀਓ ਸੁਣਾਊਂਗਾ ਨਾ, ਇਹਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ। ਹੁਣ ਆਪਾਂ ਇਹ ਕਹਿ ਸਕਦੇ ਵੀ ਜਿਹੜਾ ਦਾਲ ਦੇ ਵਿੱਚ ਕਾਲਾ, ਜਿਹੜੇ ਲੋਕ, ਜਿਹੜਾ ਕੋਈ ਚੋਰ ਹੁੰਦਾ ਖੁਦ, ਤਾਂ ਹੁਣ ਜਿਹਦੀ ਗ੍ਰਿਫਤਾਰੀ ਹੁੰਦੀ ਹੈ, ਇਹ ਤਾਂ ਹੁਣ ਐਕਸ਼ਨ ਤਾਂ ਲੈਣਗੇ। ਜਿਹੜੇ 328 ਸਰੂਪ ਹੋਏ ਆ ਗਾਇਬ, ਵੀ ਕਿੱਥੇ ਉਹ ਗਾਇਬ ਹੋਏ ਆ, ਕਿਹਨੇ ਕੀਤੇ ਆ। 16 ਬੰਦੇ ਦਾ ਨਾਮ ਆਉਂਦਾ, ਦੋ ਜਣਿਆਂ ਦੀ ਗ੍ਰਿਫਤਾਰੀ ਹੁੰਦੀ ਹੈ। ਤੇ ਜਿਹੜੇ ਹੁਣ ਆਪ ਹੀ ਡਰੀ ਜਾਂਦੇ ਜੀ ਮੈਨੂੰ ਨਾ ਗ੍ਰਿਫਤਾਰ ਕਰ ਲੈਣ, ਮੈਨੂੰ ਨਾ ਕਰ ਲੈਣ, ਤਾਂ ਇਹ ਤਾਂ ਫਿਰ ਬਈ ਖੁਦ ਚੋਰ ਹੋਣਗੇ ਨਾ, ਜਿਹੜਾ ਆਪ ਡਰੂਗਾ ਵੀ ਮੈਨੂੰ ਨਾ ਗ੍ਰਿਫਤਾਰ ਕਰਨ। ਹੁਣ ਇਸ ਗੱਲਾਂ ਨੂੰ ਲੈ ਕੇ ਵਿੱਚ ਆਉਂਦੀ ਆ ਵਾਰੀ ਸੁਖਬੀਰ ਬਾਦਲ ਦੀ ਤੇ ਗੜਗੱਜ ਸਾਹਿਬ ਦੀ। ਇਹਨਾਂ ਨੂੰ ਸਵਾਲ ਪੁੱਛੇ ਜਾਂਦੇ ਆ। ਇਹਨਾਂ ਨੂੰ ਇਹ ਆ ਵੀ ਕਿਤੇ ਗੱਲਿਆਂ ਦਾ ਹਿਸਾਬ ਨਾ ਲੈ ਲਏ ਜੀ। cm bhagwant mann ਕਹਿੰਦੇ ਵੀ ਜਿਹੜੇ ਗੁਰਦੁਆਰਿਆਂ ਦੇ ਵਿੱਚ ਇਹ ਪੈਸਾ ਚੜ੍ਹਦਾ ਐਸਜੀਪੀਸੀ, ਇਹ ਮਾਮਲੇ ਨੂੰ ਲੈ ਕੇ ਵੀ ਕਿਤੇ ਸਵਾਲ ਹੋਰ ਹੀ ਨਾ ਖੜ੍ਹੇ ਪੁੱਛ ਲੈਣ ਸਾਨੂੰ। ਤੇ ਇਸ ਕਰਕੇ ਉਲਟਾ cm bhagwant mann ਨੂੰ ਕਿਹਾ ਜਾਂਦਾ ਵੀ ਤੁਸੀਂ ਅਕਾਲ ਤਖਤ ਦੇ ਜਥੇਦਾਰ ਬੰਨੀਓ ਵੀ ਤੁਸੀਂ ਆ ਕੇ ਸਾਹਮਣੇ ਸਾਡੇ ਸਵਾਲ ਪੇਸ਼ ਕੀਤਾ ਜਾਂਦਾ ਉੱਥੇ, ਵੀ ਸਾਹਮਣੇ ਆ ਕੇ ਸਾਨੂੰ ਜਿਹੜੇ ਗੱਲਾਂ ਦੇ ਸਵਾਲ ਅਸੀਂ ਪੁੱਛਾਂਗੇ ਤੇ ਉਹਦੇ ਦਿਓ। ਤਾਂ ਉਹ ਤਾਂ ਹੁਣ ਜਾਣੀ ਆ। ਇੱਕ ਪਾਸੇ ਇਹਨਾਂ ਨੇ ਸਮਾਂ ਦੇ ਕੇ ਉਹਨਾਂ ਨੂੰ ਬਾਅਦ ਦੇ ਵਿੱਚ ਹੁਣ ਕਹਿੰਦੇ ਆ ਵੀ ਜੀ ਅਸੀਂ ਤਾਂ 4 ਵਜੇ ਕਿਹਾ। cm bhagwant mann ਵੱਲੋਂ ਕਿਹਾ ਜਾਂਦਾ ਭਾਈ ਸੁਬਾਹ 10 ਵਜੇ ਆਵਾਂਗੇ ਤੇ ਨਾਲੇ ਰਾਸ਼ਟਰਪਤੀ ਨੂੰ ਸੂਚਨਾ ਕੀਤੀ ਜਾਂਦੀ ਹੈ। ਪਹਿਲਾਂ ਵੀਡੀਓ ਸੁਣਾ ਦਈਏ, ਜ਼ਿਆਦਾ ਸਮਾਂ ਨਹੀਂ ਲੈਂਦਾ, ਬਾਅਦ ਦੇ ਵਿੱਚ ਕਰਾਂਗੇ ਗੱਲਬਾਤ ਵੀ ਜਿਹੜਾ cm bhagwant mann ਦਾ ਇੱਕ ਐਕਸ਼ਨ ਹੁੰਦਾ, ਇਹਦੇ ਵਿੱਚ ਕੀ ਕਹਿਣਾ।
ਸਰੂਪ ਚੋਰੀ ਹੋਏ ਆ ਵੀ ਉਹਨਾਂ ਤੇ ਐਕਸ਼ਨ ਲਓ। ਤੇ ਅਸੀਂ ਜਿਹੜੀ ਸਦਭਾਵਨਾ ਗਰੁੱਪ ਹੈ ਜਾਂ ਜਿੰਨੇ ਵੀ ਸਿੱਖ ਸੰਸਥਾਵਾਂ ਨੇ ਜਿਹੜੀਆਂ ਧਰਨਾ ਲਾਈ ਬੈਠੀਆਂ ਸੀ, ਉਹਨਾਂ ਦੇ ਜਿਹੜੇ ਜਿੰਨੇ ਵੀ ਹੈਗੇ ਨੇ, ਉਹਨਾਂ ਨਾਲ ਗੱਲ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 16 ਬੰਦਿਆਂ ਦੀ ਇੱਕ ਲਿਸਟ ਜਾਰੀ ਕੀਤੀ ਹੋਈ ਹੈ ਕਿ ਇਹ ਬੰਦੇ ਦੋਸ਼ੀ ਇਹਦੇ 'ਚ, ਉਹਨਾਂ ਨੇ ਆਪਣੀ ਜਾਂਚ ਦੇ ਵਿੱਚ ਮੰਨੇ ਹੋਏ ਨੇ। ਤੇ ਅਸੀਂ ਉਹਨਾਂ ਤੇ FIR ਕਰ ਲਈ। FIR ਕਰਕੇ ਹੁਣ ਉਹਨੂੰ ਇਸ ਮੁੱਦੇ ਨੂੰ ਲੈ ਕੇ ਜਾ ਰਹੇ ਨੇ ਵੀ ਇਹ ਤਾਂ ਜੀ ਪੈਸਿਆਂ ਦੇ ਲੈਣ ਦੇਣ ਦਾ ਹਿਸਾਬ ਹੈ। ਪੈਸਿਆਂ ਦਾ ਤਾਂ ਕੋਈ ਵੀ ਨਹੀਂ, ਮੇਰੇ ਖਿਆਲ 'ਚ ਤੁਹਾਡੇ ਚੋਂ ਵੀ ਨਹੀਂ ਕੋਈ ਪੈਸਿਆਂ ਬਾਰੇ ਤਾਂ ਪੁੱਛੂਗਾ ਵੀ ਉਹਦੇ ਪੈਸੇ, ਮੈਂ ਕਿਹਾ ਸਰੂਪ ਕਿੱਧਰ ਗਏ? ਉਹ ਜਿਹੜੀ SIT ਬਣਾਈ ਹੈ ਨਾ, ਉਹ ਚੋਰੀ ਹੋਏ ਜਾਂ ਗਾਇਬ ਹੋਏ ਜਾਂ ਕਿਤੇ ਵੀ ਚਲੇ ਗਏ, ਜਿਹੜੇ ਸਰੂਪ ਲੱਭਣ ਵਾਸਤੇ ਬਣਾਈ ਹੈ, ਪੈਸੇ ਲੱਭਣ ਵਾਸਤੇ ਤਾਂ ਨਹੀਂ ਬਣਾਈ ਨਾ। ਉਹ ਇਹਨੂੰ ਡਾਈਵਰਟ ਕਰਨਾ ਚਾਹੁੰਦੇ ਨੇ। ਤੇ ਹਜੇ ਮਤਲਬ ਜਿਹੜੇ ਉਹਨਾਂ 'ਚ ਬੰਦੇ ਗ੍ਰਿਫਤਾਰ ਕੀਤੇ ਨੇ, ਉਹ ਹਜੇ ਪੁਲਿਸ ਰਿਮਾਂਡ ਤੇ ਨੇ, ਫਿਰ ਰਿਪੋਰਟ ਬਣੂਗੀ। ਪਹਿਲੀ ਕਿਉਂ ਕਹੀ ਜਾਂਦੇ ਨੇ ਮੈਂ ਇਹਨੂੰ ਫੜਨਗੇ ਜਾਂ ਉਹਨੂੰ ਫੜਨਗੇ, ਹੈ ਨਾ? ਉਹ ਤਾਂ ਫਿਰ ਚੋਰ ਦੇ ਦਿਲ 'ਚ ਪਾਲਾ ਹੁੰਦਾ ਹੈ, ਉਹਨੂੰ ਐਂ ਲੱਗਦਾ ਹੋਣਾ ਵੀ ਮੈਨੂੰ ਫੜਨਗੇ, ਜਾਂ ਉਹਨੇ ਕੀਤਾ ਹੋਣਾ ਕਿ ਮੈਨੂੰ ਬਚਾਉਣ ਵਾਸਤੇ ਕੋਈ ਕਿਸੇ ਨੂੰ ਢਾਲ। ਅਸੀਂ ਕੋਈ ਇਹਦੇ 'ਚ ਨਾ ਹੀ ਕੋਈ ਸਾਡਾ ਕੰਪੀਟੀਸ਼ਨ, ਨਾ ਕੋਈ ਮੱਥਾ ਲਾਉਣ ਵਾਲੀ ਗੱਲ ਹੈ ਨਾ। ਮੈਂ ਨੀਵਾਂ ਹੋ ਕੇ ਜਾਊਂਗਾ। ਮੈਨੂੰ ਇਹ ਕਿਹਾ ਗਿਆ ਕਿ ਗੋਲਕਾਂ ਬਾਰੇ।
ਤੁਸੀਂ ਕੋਈ ਬਿਆਨ, ਸਟੇਟਮੈਂਟ ਮੇਰੀ ਵੀ ਉਹ ਕਿਉਂ ਦਿੱਤੀ ਹੈ, ਮੈਂ ਉਹ ਦੱਸ ਦੂੰਗਾ। ਮੈਨੂੰ ਸਪਸ਼ਟ ਕਰਨ ਲਈ ਭੇਜਿਆ, ਮੇਰਾ ਸਪਸ਼ਟੀਕਰਨ ਹੈ, ਮੈਂ ਸਪਸ਼ਟ ਕਰਕੇ ਆਉਂਗਾ, ਹੈ ਨਾ? ਮੈਂ ਜਿੰਨਾ ਕੁ
ਹਾਂਜੀ, ਵੀਡੀਓ ਤੁਸੀਂ ਸੁਣੀ ਲਈ ਆ, ਜਿਹਦੇ ਵਿੱਚ ਹੁਣ cm bhagwant mann ਨੇ ਕੱਲੀ ਕੱਲੀ ਗੱਲ ਦਾ ਜਵਾਬ ਦਿੱਤਾ। ਕਿਹਾ ਇਹਨਾਂ ਨੇ ਵੀ ਦੇਖੋ, ਜਿਹੜਾ ਇਹਨਾਂ ਨੇ ਕਿਹਾ ਵੀ ਅਕਾਲ ਤਖਤ ਸਾਹਿਬ ਤੇ ਆ ਕੇ ਤੁਸੀਂ ਪੇਸ਼ ਹੋ, ਜਿਹੜੇ ਸਵਾਲ ਅਸੀਂ ਪੁੱਛਾਂਗੇ ਜਵਾਬ ਦਿਓ, ਪਰ ਤੁਸੀਂ ਜੋ ਇਹ ਸ਼੍ਰੋਮਣੀ ਕਮੇਟੀ ਜਾਂ ਜੋ ਵੀ ਆ ਵੀ ਇਹ ਗੱਲਾਂ ਬਾਰੇ ਇਹ ਆਪਣੇ ਵੱਲੋਂ ਕੋਈ ਬਿਆਨ ਨਾ ਦਿਓ, ਇਹਦੇ ਬਾਰੇ ਕੋਈ ਪੁਸ਼ਟੀ ਨਾ ਕਰੋ ਸਾਹਮਣੇ ਆ ਕੇ। ਤਾਂ ਬਈ ਇਹਦੇ ਵਿੱਚ ਹੁਣ ਜੇ ਚੋਰ ਹੈਗੇ ਆ ਤਾਂ ਹੀ ਕਹਿ ਰਹੇ ਆ ਨਾ, ਜੇ ਸੱਚੇ ਆ ਤਾਂ ਕਹਿ ਦਿਓ ਵੀ ਹਾਂ ਜੀ ਸਾਡੇ ਕੋਲ ਗੁਰਦੁਆਰਿਆਂ ਦੀਆਂ ਚਾਬੀਆਂ ਸੀ, ਮੰਨਦੇ ਆ ਵੀ ਜਿਹਦੇ ਕੋਲ ਗੁਰਦੁਆਰੇ ਆ ਬਈ ਉਹ ਸਾਂਭਣਗੇ ਸਾਰਾ ਕੁਝ, ਉਹੀ ਆਪਦਾ ਕਰਨਗੇ। ਪਰ ਲੇਕਿਨ ਗੱਲ ਇੱਥੇ ਸਰੂਪਾਂ ਦੇ ਮਾਮਲੇ ਨੂੰ ਚੱਲੀ ਜਾਂਦੀ ਹੈ, ਨਾ ਕਿ ਕੋਈ ਹੋਰ ਮਾਮਲਾ ਵਿੱਚ ਖਿੱਚੋ। cm bhagwant mann ਨੂੰ ਕਹਿੰਦੇ ਵੀ ਤੂੰ ਸਵਾਲ ਇਹ ਜਿਹੜੇ ਕੀਤੇ ਹੈਗੇ ਵੀ ਕਿਹਾ ਜਾਂਦਾ ਵੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਜਿੰਨੇ ਵੀ ਆ ਜੋ ਗੁਰਦੁਆਰਿਆਂ ਦੇ ਵਿੱਚ ਵੀ ਇਹ ਗੱਲਾਂ ਦਾ ਹਿਸਾਬ ਦੇਣ, ਇਹਨਾਂ ਨੂੰ ਹੁਣ ਇਹ ਡਰ ਹੋ ਰਿਹਾ ਵੀ ਕਿਤੇ ਇਹ ਸਵਾਲ ਲਾਗੇ ਜਾ ਕੇ ਖੜ੍ਹਾ ਕਰਦੇ। ਫਿਰ ਇਹਨਾਂ ਨੇ 4 ਵਜੇ ਦਾ ਸਮਾਂ ਦਿੱਤਾ ਵੀ ਸੁਬਾਹ ਸਵੇਰੇ 10 ਵਜੇ ਦਾ ਕਹਿ ਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਪੇਸ਼ ਹੋ, ਅਕਾਲ ਤਖਤ ਦੇ ਜਾਂ ਜਥੇਦਾਰ ਆ ਜਿਹੜੇ ਵੀ ਅਕਾਲ ਤਖਤ 'ਤੇ ਪੇਸ਼ ਹੋ, ਇੱਥੇ ਸਵਾਲ ਕਰਾਂਗੇ ਤੁਹਾਨੂੰ ਅਤੇ ਜਿਹੜੇ ਸਵਾਲ ਅਸੀਂ ਪੁੱਛਾਂਗੇ ਜਵਾਬ ਦਿਓ। ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਚਲੋ ਠੀਕ ਹੈ ਜੀ ਅਸੀਂ ਹਾਜ਼ਰ ਹਾਂ। cm bhagwant mann ਆਉਣ ਨੂੰ ਤਿਆਰ ਆ, ਪਰ ਲੇਕਿਨ ਇਹਨਾਂ ਨੇ ਸਮਾਂ ਬਦਲਤਾ ਸੀ। ਕੱਲ੍ਹ ਵੀ ਤੁਹਾਨੂੰ ਵੀਡੀਓ ਅਪਲੋਡ ਕੀਤੀ ਮੈਂ ਚੈਨਲ ਤੋਂ, 10 ਵਜੇ ਦਾ ਸਮਾਂ ਕਿਹਾ ਉਹਨਾਂ ਨੇ, ਕਿਉਂਕਿ ਅੱਗੇ ਰਾਸ਼ਟਰਪਤੀ ਨੂੰ ਵੀ ਸੂਚਨਾ ਦਿੱਤੀ ਜਾਂਦੀ ਹੈ ਵੀ ਅਸੀਂ ਇਸ ਇਸ ਮੌਕੇ 'ਤੇ ਵੀ ਪਹੁੰਚਣਾ, ਤਾਂ ਉਸ ਦਿਨ ਪਹੁੰਚਣਗੇ। ਪਰ ਇਹਨਾਂ ਵੱਲੋਂ ਬਈ ਟਾਈਮ ਅਦਲਾ ਬਦਲੀ ਕਰਨ ਦੀ ਜੋ ਆਪਣੇ ਵੱਲੋਂ ਇੱਕ ਜਾਂ ਸੋਚ ਕਹਿ ਲਓ ਜਾਂ ਕੋਈ ਇਹਨਾਂ ਦਾ ਕੋਈ ਅਲੱਗ ਅੰਦਾਜ਼ ਲਾ ਲਓ ਵੀ ਅਸੀਂ ਆਪਦੀ ਮਰਜ਼ੀ ਨਾਲ ਕਰਾਂਗੇ ਜੀ। ਤਾਂ ਹੁਣ ਅਗਲਾ cm bhagwant mann ਕੋਈ ਨੌਕਰ ਤਾਂ ਨਹੀਂ, ਇੱਕ ਅਗਲਾ ਮੁੱਖ ਮੰਤਰੀ ਆ। ਤਾਂ ਇਸ ਗੱਲਾਂ ਨੂੰ ਲੈ ਕੇ ਵੀਡੀਓ ਤੁਸੀਂ ਸੁਣੀ ਲਈ ਆ। cm bhagwant mann ਜਿੱਥੇ ਮਾੜਾ ਬਈ ਉੱਥੇ ਮਾੜਾ ਕਵਾਂਗੇ, ਪਰ ਜਿੱਥੇ ਚੰਗੀ ਗੱਲ ਆ ਤਾਂ ਚੰਗਾ ਕਿਹਾ ਜਾਊ। ਹੁਣ ਸਰੂਪ ਜਿਹੜੇ ਗੁਰੂ ਸਾਹਿਬ ਨੇ ਆਪਦੇ ਹੱਥ ਨਾਲ ਲਿਖੇ ਆ, ਤਾਂ ਬਈ ਉਹ ਹੁਣ ਇਸ ਮਾਮਲੇ ਦੇ ਵਿੱਚ 100 ਜੇ ਇਹ ਸਖਤਾਈ ਹੈਗੀ ਆ cm bhagwant mann ਦੀ, SIT ਨੇ ਇਹ ਭਾਲ ਵੀ ਲਿਆ। ਜੇ ਇਹ ਆਪਣੇ ਵੱਲੋਂ ਹੀ ਨਾ ਕੋਈ ਸਖਤਾਈ ਕਰਦੇ, ਭਾਲ ਲਓ, ਭਾਲ ਲੈਂਦੇ ਹੁਣ ਤੱਕ। 328 ਸਰੂਪ ਗਾਇਬ ਹੋਏ ਸੀ ਜਿਹੜੇ, ਉਹਦੇ ਚੋਂ 100 ਲੱਭ ਗਏ, ਦੂਜੇ ਵੀ ਕਿਰਪਾ ਕਰੂ ਵਾਹਿਗੁਰੂ ਉਹ ਵੀ ਲੱਭਣਗੇ, ਬਹੁਤ ਛੇਤੀ ਲੱਭਣਗੇ। ਤੇ ਹੁਣ 100 ਲੱਭ ਗਏ, ਉਹ ਡੇਰਿਆਂ ਦੇ ਵਿੱਚੋਂ ਮਿਲੇ ਆ ਕਈ, ਤੇ ਇੱਕ ਗਿੱਦੜਬਾਹਾ ਕਈ ਸ਼ਹਿਰ ਪਿੰਡ ਜੇ ਹੋਰ ਦੱਸਿਆ। ਤੇ ਇਹਨਾਂ ਹੁਣ ਜੋ ਵੀ ਆ SIT ਨੇ ਲੱਭਣ ਦੀ ਕੋਸ਼ਿਸ਼ ਕੀਤੀ ਹੈ ਤਾਂ ਲੱਭ ਵੀ ਗਏ। ਹੌਲੀ ਹੌਲੀ ਨਾਮ ਵੀ ਆ ਜਾਣਗੇ ਸਾਹਮਣੇ। ਤਾਂ ਹੌਲੀ ਹੌਲੀ ਬਈ ਇਹ ਗੱਲਾਂ ਬਾਤਾਂ ਨੂੰ ਲੈ ਕੇ ਜਿਹੜੇ ਚੋਰ ਆ ਤਾਂ ਉਹ ਖੁਦ ਡਰਨਗੇ ਤਾਂ ਹੈਗੀ। ਤਾਂ ਹੁਣ ਇਸ ਮਾਮਲੇ ਬਾਰੇ ਤੁਸੀਂ ਸਮਝ ਸਕਦੇ ਹੋ, ਸਾਰੇ ਸਾਡੇ ਪੰਜਾਬ ਦੇ ਲੋਕ ਜਿਹੜੇ ਵੀਰ ਭੈਣ ਭਰਾ ਸਾਨੂੰ ਸੁਣ ਰਹੇ ਆ, ਤੁਹਾਡਾ ਇਸ ਮਾਮਲੇ ਬਾਰੇ ਕੀ ਕਹਿਣਾ ਬਈ? ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਰੱਖੋ। cm bhagwant mann ਤੁਹਾਨੂੰ ਕਿਵੇਂ ਲੱਗਦਾ, ਇਹ ਸੱਚਾ ਬੰਦਾ ਹੀ ਆ ਜਾਂ ਝੂਠਾ ਜਾਂ ਕੀ ਗੱਲਬਾਤ ਆ, ਇਹ ਤਾਂ ਜਨਤਾ ਹੀ ਫੈਸਲਾ ਕਰੂਗੀ। ਤਾਂ ਤੁਸੀਂ ਆਪਣੇ ਕਮੈਂਟ ਜ਼ਰੂਰ ਰੱਖੋ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।